ਫਿਰ ਲਿਖਿਆ ਸੋਨਿਆ ਸੋਨਿਆ ਕੁੜੀਆਂ ਦੇ ਰਿਸ਼ਤੇ ਪਰਿਵਾਰਾਂ ਦੇ ਨੰਬਰ ਸਮੇਤ ਔਰ ਵੈਲ ਸੈਟਲਡ ਇੰਡੀਅਨ ਔਰ ਫੋਰਨ ਦੇ ਲੜਕਿਆਂ ਦੇ ਰਿਸ਼ਤੇ ਜੀ ਸਾਰੇ ਰਿਸ਼ਤੇ ਪਰਿਵਾਰਾਂ ਦੇ ਨੰਬਰ ਸਮੇਤ ਹੈ ਠੀਕ ਹੈ ਜੀ ਸਤਿ ਸ਼੍ਰੀ ਅਕਾਲ ਜੀ ਸਵਾਗਤ ਹੈ ਤੁਹਾਡਾ ਆਪਣੇ ਚੈਨਲ ਟੈਸ਼ਿੰਗ ਕੋਲ ਜਿੱਥੇ ਪਾਈ ਜਾਂਦੀਆਂ ਰਿਸ਼ਤਿਆਂ ਦੀ ਐਡ ਜੇਕਰ ਤੁਸੀਂ ਵੀ ਐਡ ਲਗਵਾਉਣਾ ਚਾਹੁੰਦੇ ਹੋ ਤਾਂ ਮੇਰੇ ਦਿੱਤੇ ਨੰਬਰ ਤੇ ਤੁਸੀਂ ਮੈਨੂੰ ਸੰਪਰਕ ਕਰ ਸਕਦੇ ਹੋ WhatsApp ਕਰ ਸਕਦੇ ਹੋ ਜੀ ਔਰ ਤੁਹਾਨੂੰ ਐਡ ਪਾਉਣ ਦੀ ਪ੍ਰਕਿਰਿਆ ਦੱਸ ਦਿੱਤੀ ਜਾਵੇਗੀ ਮੈਂ ਨਾ ਕੋਰਿੰਗ ਦਾ ਟਾਈਮ 11 ਤੋਂ 12 ਜੀ ਸਵੇਰ ਦੇ ਟਾਈਮ ਠੀਕ ਹੈ ਜੀ ਔਰ ਬਾਈਕਰੋ ਜੀ ਮੇਰਾ ਇੱਕੋ ਹੀ ਨੰਬਰ ਹੈ ਜੋ ਸਕਰੀਨ ਤੇ چلਦਾ ਹੈ ਇਸ ਤੋਂ ਇਲਾਵਾ ਮੇਰਾ ਹੋਰ ਕੋਈ ਨੰਬਰ ਨਹੀਂ ਹੈ अगर किसी और नंबर ਤੋਂ ਮੇਰਾ ਨਾਮ ਲੈ ਕੇ ਤੁਹਾਨੂੰ ਕੋਲ ਆਂਦਾ ਤਾਂ ਉਹ ਦੀ ਰਿਸਪੌਂਸਿਬਿਲਟੀ ਮੇਰੀ ਨਹੀਂ ਕਿਉਂਕਿ ਸਿਰਫ ਮੈਂ ਇੱਕੋ ਨੰਬਰ ਨਾਲ ਹਰ ਇੱਕ ਨਾਲ ਡੀਲ ਕਰ ਰਹੀ ਹਾਂ ਠੀਕ ਹੈ ਜੀ ਸੋ ਵਾਈਗਰੂ ਜੀ ਦੀ ਹਰ ਕਾਉਂਟੇ ਸ਼ੁਰੂਆਤ ਵਾਈਗਰੂ ਜੀ ਦੇ ਨਾਮ ਤੋਂ ਦੀ ਸੋ ਵਾਈਗਰੂ ਜੀ ਰਾਮ ਰਾਮ ਜੀ ਤਾਂ ਲਿਖਣਾ ਬਿਲਕੁਲ ਵੀ ਨਾ ਭੁੱਲਣਾ ਔਰ ਆਪਣੇ ਏਰੀਆ ਦਾ ਨਾਮ ਵੀ ਜਰੂਰ ਜਸਨਾ ਮੈਨੂੰ ਪਤਾ ਚੱਲੇ ਕਿ ਮੇਰੇ ਪੈਨਪ੍ਰਾ ਮੈਨੂੰ ਕਿੱਥੋਂ ਮੇਰੀ ਵੀਡੀਓ ਨੂੰ ਦੇਖਦੇ ਪੀਏ ਔਰ ਇੱਕ ਲਾਈਕ ਜ਼ਰੂਰ ਕਰਨਾ ਵਾਈਗਰੂ ਜੀ ਤੁਹਾਡਾ ਇੱਕ ਲਾਈਕ ਮੈਨੂੰ ਮੋਟੀਵੇਟ ਕਰਦਾ ਵੋ ਸੋ ਲਾਈਕ ਜ਼ਰੂਰ ਦੇਣਾ ਵਾਈਗਰੂ ਜੀ ਜਿਹੜੇ ਨਵੇਂ ਹੋ ਚੈਨਲ ਤੇ फटाफट ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਨੂੰ ਪ੍ਰੈਸ ਕਰਨਾ ਬਿਲਕੁਲ ਵੀ ਨਾ ਭੁੱਲਣਾ ਤਾਂ ਕਿ ਜਦੋਂ ਵੀ ਲੇਟੈਸਟ ਵੀਡੀਓ ਆਵੇ ਤੁਹਾਨੂੰ ਨੋਟੀਫਿਕੇਸ਼ਨ ਸਭ ਤੋਂ ਪਹਿਲੇ ਤੁਹਾਡੀ ਸਕਰੀਨ ਦੇ ਉੱਤੇ ਆ ਜਾਏ ਸਾਡੇ ਚੈਨਲ ਟੈਸ਼ਨ ਕੋਰਸ ਜੀ ਲੜਕੀਆਂ ਦੀ ਐਡ ਬਿਲਕੁਲ ਫ੍ਰੀ ਆਫ ਕੋਸ ਚ ਲਗਾਈ ਜਾਂਦੀ ਹੈ ਤੇ ਜੇਕਰ ਤੁਸੀਂ ਵੀ ਆਪਣੇ ਰਿਸ਼ਤੇ ਦੀ ਐਡ ਲਗਵਾ ਕੇ ਆਪਣੇ ਲਈ ਵਧੀਆ ਜੀਵਨ ਸਾਥੀ ਲੱਭ ਸਕਦੇ ਹੋ ਠੀਕ ਹੈ ਜੀ ਚਲੋ ਸ਼ੁਰੂਆਤ ਕਰਦੇ ਹਾਂ ਜੀ ਫਿਰ ਰਿਸ਼ਤੇਾਂ ਦੀ ਵਾਹਿਗੁਰੂ ਜੀ ਰਿਸ਼ਤਾ ਜੀ ਮਾਸੂਮ ਲੜਕੀ ਦਾ ਨਾਮ ਕੋਰ ਮਹਿਰਾ ਕਾਸਟ ਹੈ ਜੀ ਰਾਜਪੂਤ ਕਸ਼ਯਪ ਨੇ 89 ਦਾ ਜਨਮ ਹੈ ਜੀ ਲੜਕਾ ਮਤਲਬ ਕਿ ਪਰਿਵਾਰ ਵਾਲੇ ਸਾਰੇ ਵੈਸ਼ਨੂ ਹੈ ਡਿਵੋਰਸ ਹੋਇਆ ਪਿਆ ਪਰ ਕੋਈ ਬੱਚਾ ਨਹੀਂ ਹੈਗਾ ਏਰੀਆ ਜੀ ਇਹਨਾਂ ਦਾ ਜਲੰਧਰ ਲੜਕਾ ਵਧੀਆ ਹੋਵੇ ਵਧੀਆ ਕੰਮ ਕਾਜ ਕਰਨ ਵਾਲਾ ਹੋਵੇ ਸੇਮ ਕਾਸਟ ਦਾ ਹੋਵੇ ਤੇ ਵੈਲ ਐਂਡ ਗੁੱਡ ਹੈ ਜੀ ਤਾਂ ਪੀਰੀ ਪੱਟੀ ਉਸ ਪਰਿਵਾਰ ਵਾਲਿਆਂ ਦਾ ਨੰਬਰ ਹੈ ਜੀ ਤੁਸੀਂ ਡਾਇਰੈਕਟ ਰਿਸ਼ਤੇ ਦੀ ਗੱਲਬਾਤ ਕਰ ਸਕਦੇ ਹੋ ਜੀ ਇਹਨਾਂ ਦੇ ਨਾਲ ਵਾਹਿਗੁਰੂ ਜੀ ਰਿਸ਼ਤਾ ਹੈ ਜੀ ਵੈਲ ਸੈਟਲ ਜੱਟ ਸਿੱਖ ਲੜਕੇ ਦਾ ਪੂਰੀ ਫੈਮਿਲੀ ਅਮਰਤਾ ਹਰੀ ਹੈ ਜੀ ਲੜਕਾ ਵੀ ਅਮਰਤਾ ਰੀ ਹੈ ਨਾਮ ਸਿੱਖ ਟਿੱਲੋ ਗੋਤਰ ਹੈ ਜੂ 1988 ਰ ਜਨਮ 5 ਫੁੱਟ 10 ਹਾਈਟ ਹੈ ਜੀ ਵਰਕ ਕਰਦੇ ਪਏ ਸੀਨੀਅਰ ਸੌਫਟਵੇਅਰ ਇੰਜੀਨੀਅਰ ਨੇ ਇਨ ਮਲਟੀਪਲ ਨੈਸ਼ਨਲ ਕੰਪਨੀ ਦੇ ਵਿੱਚ ਹੈਂਡਸਮ ਸੈਲਰੀ ਹੈ ਜੀ ਇਹਨਾਂ ਦੀ ਏਰੀਆ ਜੀ ਮੋਹਾਲੀ ਔਰ ਪੂਰਾ ਪਰਿਵਾਰ ਇਹਨਾਂ ਦਾ ਅੰਮ੍ਰਿਤ ਆਰੀਆ ਜੀ ਪਿਤਾ ਜੀ ਨਹੀਂ ਹੈਗੇ ਮਾਤਾ ਜੀ ਹੋਮ ਇੱਕ ਇੱਕ ਬ੍ਰਦਰ ਮੈਰਿਡ ਹੈ ਉਹ ਵੀ ਵੈਲ ਸੈਟਲਡ ਹੈ ਠੀਕ ਹੈ ਜੀ ਔਰ ਲੜਕੀ ਚਾਹੀਦੀ ਹੈ ਜੀ ਸਿੰਪਲ ਕਰੇਲੋ ਜੱਟ ਸਿੱਖ ਹੋਵੇ ਗੁੱਡ ਸਿੱਖ ਫੈਮਿਲੀ ਤੋਂ ਬਿਲੋਂਗ ਕਰਦੀ ਹੋਵੇ ਨੋ ਡਿਮਾਂਡ ਪੀਲੀ ਪੱਟੀ ਵਿੱਚ ਪਰਿਵਾਰ ਵਾਲਿਆਂ ਦਾ ਨੰਬਰ ਹੈ ਜੀ ਤੁਸੀਂ ਡਾਇਰੈਕਟ ਰਿਸ਼ਤੇ ਦੀ ਗੱਲਬਾਤ ਕਰ ਸਕਦੇ ਹੋ ਜੀ ਇਹਨਾਂ ਦੇ ਨਾਲ ਵਾਹਿਗੁਰੂ ਜੀ ਰਿਸ਼ਤਾ ਜੀ ਆਇਲਟਸ ਆਇਲਟਸ ਕਿਤੇ ਵਾਲੇ ਲੜਕੇ ਦਾ ਜੀ ਜੱਟ ਸਿੱਖ ਫੈਮਿਲੀ ਤੋਂ ਬਿਲੋਂਗ ਕਰਦਾ ਸਿੰਗਲ ਚਾਈਲਡ ਹੈ ਗੁੱਡ ਸਿੱਖ ਪਰਿਵਾਰ ਹੈ ਜੀ ਸਿੰਪਲ ਫੈਮਿਲੀ ਹੈ ਜਿਸ ਲੜਕੀ ਨੇ ਫੋਰਨ ਜਾਣਾ ਕੈਨੇਡਾ ਜਾਣਾ ਤੁਸੀਂ ਨਾਲ ਜਰੂਰ ਸੰਪਰਕ ਕਰਨਾ ਜੀ ਨਾਮ ਜੀ ਸਿੰਘ ਅਨੂ ਗੋਤਰ ਹੈ ਜੀ ਪਨਫੁਰ ਦਾ ਸਾਈਟ ਹੈ 1999 ਦਾ ਜਨਮ ਤਿੰਨ ਕਿਲੇ ਜ਼ਮੀਨ ਹੈ ਜੀ ਠੀਕ ਹੈ ਲੜਕੀ ਨੇ ਬੀਏ ਕੀਤੀ ਪਲੱਸ ਡੀਐਲਐਡ ਕੀਤੀ ਹੈ ਪਲੱਸ ਮਾਸਟਰ ਆਫ ਇੰਗਲਿਸ਼ ਲਿਟਰੇਚਰ ਕਰਦੇ ਪਏ ਠੀਕ ਹੈ ਜੀ ਮਤਲਬ ਕਾਫੀ ਵੈਲ ਐਜੂਕੇਟਿਡ ਹੈਗਾ ਲੜਕਾ ਔਰ 7.5 ਬੈਂਡ ਹੈ ਜੀ ਆਈਲਿਟਸ ਵਿੱਚੋਂ ਔਰ ਵਰਕ ਕਰਦੇ ਪਏ ਜੀ ਆਇਲਟਸ ਟ੍ਰੇਨਰ ਹੈਗੇ ਵੈਰੀ ਮਤਲਬ ਸਮਾਰਟ ਇਨ ਸੈਲਰੀ ਹੈ ਜੀ ਇਹਨਾਂ ਦੀ ਪਿਤਾ ਜੀ ਜੋਗੇ ਨੇ ਫਾਰਮਰ ਨੇ ਮਾਤਾ ਜੀ ਹੋਮ ਮੇਕਰ ਹੈ ਜੀ ਏਰੀਆ ਜੀ ਇਹਨਾਂ ਦਾ ਫਿਰੋਜ਼ਪੁਰ ਲੜਕੀ ਚਾਹੀਦੀ ਹੈ ਵੈਲ ਐਜੂਕੇਟਿਡ ਹੋਵੇ ਮੈਰਿਜ ਇਹਨਾਂ ਨੇ ਪੱਕੀ ਕਰਨੀ ਹੈ ਜੀ ਔਰ ਕੈਨੇਡਾ ਜਾਣਾ ਵਾ ਸਪਾਊਸ ਵੀਜ਼ਾ ਤੇ ਠੀਕ ਹੈ ਜੀ ਅੱਧਾ ਖਰਚਾ ਲੜਕੇ ਨੇ ਕਰਨਾ ਔਰ ਅੱਧਾ ਖਰਚਾ ਲੜਕੀ ਜੋ ਕਰ ਸਕੇ ਉਹਨਾਰੇ ਪਰਿਵਾਰ ਵਾਲੇ ਸੋ ਤੁਸੀਂ ਇਹਨਾਂ ਨੂੰ ਜਰੂਰ ਸੰਪਰਕ ਕਰਨਾ ਜੀ ਲੜਕਾ ਵੀ ਗੁਰਸਿੱਖ ਪਰਿਵਾਰ ਤੋਂ ਬਿਲੋਂਗ ਕਰਦਾ ਬਹੁਤ ਵਧੀਆ ਜੀ ਤੇ ਨਾਲ ਪੀਲੀ ਪੱਟੀ ਉੱਚ ਪਰਿਵਾਰ ਵਾਲਿਆਂ ਦਾ ਨੰਬਰ ਹੈ ਜੀ ਤੁਸੀਂ ਡਾਇਰੈਕਟ ਇਹਨਾਂ ਨਾਲ ਰਿਸ਼ਤੇ ਦੀ ਗੱਲਬਾਤ ਕਰ ਸਕਦੇ ਜੀ ਵਾਈਗਰ ਜੀ ਵੈਗ੍ਰੀ ਜੀ ਰਿਸ਼ਤਾ ਜੀ ਬਿਜ਼ਨਸਮੈਨ ਪਲਸ ਜੋਬ ਕਰਦੇ ਲੜਕੇ ਦਾ ਜੀ ਲड़का ਅੰਮ੍ਰਿਤਾਰੀ ਹੈ ਜੀ ਨਾਮ ਸਿੰਘ ਕਾਸਟ ਅਰੋੜਾ 1994 ਦਾ ਜਨਮ ਪਿੰਡ ਫੁਟ 11 ਹਾਈਟ ਹੈ ਜੀ ਅੰਮ੍ਰਿਤਸਰ ਦੇ ਰਹਿਣ ਵਾਲੇ ਪਲਸ 2 ਪਾਸ ਪਲਸ 9 ਡਿਪਲੋਮਾ ਕੀਤਾ ਜੀ ਕੰਪਿਊਟਰ ਐਪਲੀਕੇਸ਼ਨ ਐਂਡ ਟਾਈਪਿੰਗ ਦੇ ਵਿੱਚ ਵਰਕਿੰਗ ਕਰਦੇ ਪਏ ਜੀ ਜੌਬ ਕਰਦੇ ਪਏ ਕੰਪਿਊਟਰ ਆਪਰੇਟਰ ਦੀ ਪਲੱਸ ਮੋਬਾਈਲ ਸ਼ਾਪ ਹੈ ਜੀ ਵਧੀਆ ਇਨਕਮ ਹੈ ਮਾਤਾ ਜੀ ਹੋਮ ਮੇਕਰ ਇੱਕ ਸਿਸਟਰ ਹੈ ਜੋ ਮੈਰਿਡ ਹੈ ਲੜਕੀ ਛੇ ਦੀ ਜੋ ਵਧੀਆ ਸੁਭਾਅ ਰਹੀ ਹੋਵੇ ਪੰਜਾਬ ਤੋਂ ਹੋਵੇ ਤੁਸੀਂ ਨੰਬਰ ਜ਼ਰੂਰ ਸੰਪਰਕ ਕਰਨਾ ਜੀ ਪੀਲੀ ਪੱਟੀ ਵਿੱਚ ਪਰਿਵਾਰ ਵਾਲਿਆਂ ਦਾ ਨੰਬਰ ਹੈ ਜੀ ਤੁਸੀਂ ਡਾਇਰੈਕਟ ਰਿਸ਼ਤੇ ਦੀ ਗੱਲਬਾਤ ਕਰ ਸਕਦੇ ਹੋ ਜੀ ਇਹਨਾਂ ਦੇ ਨਾਲ ਵਾਈ ਗੁਰੂ ਜੀ ਹੈ ਜਿਹੜਾ ਰਿਸ਼ਤਾ ਜੀ ਲੜਕੀ ਆਬੂਦਾਬੀ ਵਿੱਚ ਨੌਕਰੀ ਕਰਦੀ ਹੈ ਜੀ ਨਾਮ ਕੋਰ 36 ਸਾਲ ਦੀ ਉਮਰ ਰਾਮਗੜੀ ਆਕਾਸ ਐਮਪੀ ਕੀਤੀ ਪਲੱਸ ਆਈਟੀ ਕੀਤੀ ਹੋਈ ਹੈ ਕਮ ਕਰਦੇ ਜੀ ਅਬੂ ਦਬੀ ਦੇ ਵਿੱਚ ਸਰਕਾਰੀ ਨੌਕਰੀ ਕਰਦੇ ਪਏ ਨੇ ਮਾਤਾ ਜੀ ਪਰਿਵਾਰ ਵਿੱਚ ਪਿਤਾ ਜੀ ਨੇ ਔਰ ਇੱਕ ਪਰ ਜੋ ਕੈਨੇਡਾ ਰਹਿੰਦਾ ਪਿਆਵਾ ਮੁੰਬਈ ਦੇ ਹੈ ਜੀ ਠੀਕ ਹੈ ਔਰ ਜੀਵਨ ਸਾਥੀ ਜਿਹਦਾ ਜੋ ਵਧੀਆ ਹੋਵੇ ਵੈਸ਼ਨ ਹੋਵੇ ਤੁਸੀਂ ਨਾਲ ਜੋ ਸੰਪਰਕ ਕਰਨਾ ਜੀ ਨਾਲ ਪਰਿਵਾਰ ਵਾਲਿਆਂ ਦਾ ਨੰਬਰ ਹੈ ਜੀ ਤੁਸੀਂ ਡਾਇਰੈਕਟ ਰਿਸ਼ਤੇ ਦੀ ਗੱਲਬਾਤ ਕਰ ਸਕਦੇ ਹੋ ਜੀ ਨਰਨਾ ਭਾਈ ਗੁਰੂ ਜੀ ਰਿਸ਼ਤਾ ਜੀ ਵੈਲ ਸੈਟਲ ਲੜਕੇ ਦਾ ਜੀ ਪਲੰਪਿੰਗ ਕੰਟਰੈਕਟਰ ਨੇ ਠੀਕ ਹੈ ਜੀ ਨਾਮ ਐਸ ਕੁਮਾਰ ਜਨਮ 1988 ਏਰੀਆ ਬਰਨਾਲਾ ਜੀ ਕਾਜ ਜਸੁਨੀਆਰਾ ਗੋਤ ਟਾਂਕ ਹੈ ਜੀ ਠੀਕ ਹੈ ਸਟੱਡੀ ਨੇ ਪਲੱਸ 2 ਕੀਤੀ ਪਲੱਸ ਆਈਟੀਆਈ ਕੀਤੀ ਹੈ ਪਲੰਬਿੰਗ ਦੇ ਵਿੱਚ ਔਰ ਕੰਮ ਵੀ ਪਲੰਬਿੰਗ ਕੰਟਰੈਕਟਰ ਦਾ ਅਨਦਰ ਠੀਕ ਹੈ ਜੀ ਸਮਾਰਟ ਇਨਕਮ ਹੈ ਜੀ ਪਿਤਾ ਜੀ ਸਰਕਾਰੀ ਰਿਟਾਇਰਡ ਨੇ ਮਾਤਾ ਜੀ ਹੋਮ ਮੇਕਰ ਦੋ ਪੁਰਾਣੇ ਇੱਕ ਭੈਣ ਜੋ ਮੈਰਿਡ ਹੈ ਲੜਕੀ ਚਾਹੀਦੀ ਹੈ ਜੋ ਵਧੀਆ ਸੁਭਾਦੀ ਹੋਵੇ ਨਜਰੂ ਸੰਪਰਕ ਕਰਨ ਤੇ ਪੀਲੀ ਪੱਟੀ ਉੱਛ ਪਰਿਵਾਰ ਵਾਲਿਆਂ ਦਾ ਨੰਬਰ ਹੈ ਜੀ ਤਸ ਇ ਡਾਇਰੈਕਟ ਰਿਸ਼ਤੇ ਦੀ ਗੱਲਬਾਤ ਕਰ ਸਕਦੇ ਜੀ ਨਾ ਰਹਿਣਾ ਬਗਵਰ ਜੀ ਰਿਸ਼ਤਾ ਜੀ ਵੈਲ ਸੈਟਲਡ बिजनेसमੈਨ ਲੜਕੇ ਦਾ ਜੀ ਨਾਮ ਐਸ ਐਮ ਐਲ ਹੋਤਰਾ ਕਾਸਟ ਖੱਤਰੀ ਹੈ ਜੀ 1985 ਦਾ ਜਨਮ ਪਿੰਡ ਫੁੱਟਸਾ ਥਾਈਟਾ ਜੀ ਬੀਏ ਪਾਸ ਬਿਜ਼ਨਸ ਹੈ ਜੀ ਨਾ ਰਾ ਰੈਡੀमेड گارਮੈਂਟ ਹੋਲ ਸੇਲ ਸ਼ਾਪ ਪਿਤਾ ਜੀ ਬਿਜ਼ਨਸ ਕਰਦੇ ਮਾਤਾ ਜੀ ਹੋਮ ਮੇਕਰ ਜੀ ਇੱਕ ਪਹਿਨ ਤੇ ਇੱਕ ਭਰਾ ਦੋਨੋਂ ਮੈਰਿਡ ਹੈ ਨਹੀਂ ਮੈਰਿਡ ਹੈ ਜੀ और जलंधर है जी इन एरिया लड़की चाहिए जो वजी परिवार तो होवे और परिवार मिलकर रह सके पीली पट्टी परिवार वाल नंबर है जी तीन डायरेक्ट रिश्ते बात कर सौ जी इन्हों वाहू जी रिश्ता है जी राधा स्वामी परिवार तो बिजनेसमैन लड़के का जी नाम हाइडरक है जी राजपाल है जी कास्ट अरोड़ा खतरी उन्नीस सौ तिरानवे का जन्म पांडपुर छे बचे रे हाइट बी ए पास ਬਿਜ਼ਨਸ ਹੈ ਜੀ ਨਾਮ ਮੈਡੀਕਲ ਸਟੋਰ ਹੈ ਜੀ ਪਰਿਵਾਰ ਦੇ ਵਿੱਚ ਮਾਤਾ ਜੀ ਪਿਤਾ ਜੀ ਤੇ ਦਾਦੀ ਜੀ ਇੱਕ ਛੋਟਾ ਭਰਾ ਜੀ ਨਾਲ ਏਰੀਆ ਜੀ ਮੋਗਾ ਲੜਕੀ ਖਤਰੀ ਪਰਿਵਾਰ ਤੋਂ ਹੋਵੇ ਰਾਦਾ ਸਵਾਮੀ ਵਾਲਿਆਂ ਨੂੰ ਪਹਿਲ ਹੈ ਜੀ ਔਰ ਤੁਸੀਂ ਨਾਲ ਜੁਸਮ ਸੰਪਰਕ ਕਰਨਾ ਜੀ ਪਹਿਲੇ ਪੱਤੀ ਉੱਪਰ ਪਰਿਵਾਰ ਵਾਲਿਆਂ ਦਾ ਨੰਬਰ ਹੈ ਜੀ ਤੁਸੀਂ ਡਾਇਰੈਕਟ ਇਸ ਤਰੀ ਗੱਲਬਾਤ ਕਰ ਸਕਦੇ ਹੋ ਜੀ ਨਾਲ ਵਾਈ ਗੁਰੂ ਜੀ ਰਿਸ਼ਤਾ ਜੀ ਮਾਸੂਮ ਲੜਕੀ ਦਾ ਨਾਮ ਕੋਰ ਸ਼ਿੰਭੇ ਕਾਸਟ 25 ਸਾਲ ਦੀ ਉਮਰ ਹੈ ਜੀ ਲੜਕੀ ਨੇ ਗ੍ਰੈਜੂਏਸ਼ਨ ਕੀਤੀ ਹੋਈ ਹੈ ਲੜਕੀ ਦਾ ਡਿਵੋਰਸ ਹੋਇਆ ਹੈ ਪਾ ਇੱਕ ਬੇਟੀ ਹੈ ਜੀ ਬਹੁਤ ਛੋਟੀ ਮਤਲਬ 2-3 ਸਾਲ ਦੀ ਬੇਟੀ ਹੈ ਘਰ ਵਾਲਾ ਨਸ਼ੇਗਰਦਾ ਸੀ ਇਹਨਾਂ ਦਾ ਔਰ ਵਧੀਆ ਨਹੀਂ ਸੀ ਮਤਲਬ ਕਿ ਮਰਦਾ ਘੁੱਟਦਾ ਸੀ ਏਰੀਆ ਜੀ ਪਟਿਆਲਾ ਲੜਕਾ ਚਾਹੀਦਾ ਜੋ ਵਧੀਆ ਹੋਵੇ ਵਧੀਆ ਨੌਕਰੀ ਕਰਦਾ ਹੋਵੇ ਵਧੀਆ ਕਾਰੋਬਾਰੂ ਹੋਵੇ ਜਾਂ ਫਿਰ ਜੋ ਬੇਟੀ ਨੂੰ ਦਿলো ਅਸੈਪਟ ਕਰ ਸਕੇ ਤੁਸੀਂ ਨਾਲ ਜਰੂਰ ਸੰਪਰਕ ਕਰਨਾ ਜੀ ਪੀਲੀ ਪੱਟੀ ਉੱਛੇ ਪਰਿਵਾਰ ਵਾਲਿਆਂ ਦਾ ਨੰਬਰ ਹੈ ਜੀ ਤੁਸੀਂ ਡਾਇਰੈਕਟ ਰਿਸ਼ਤੇ ਦੀ ਗੱਲਬਾਤ ਕਰ ਸਕਦੇ ਹੋ ਜੀ ਇਹਨਾਂ ਨਾਲ ਵਾਈਗ੍ਰੇ ਜੀ ਰਿਸ਼ਤਾ ਹੈ ਜੀ ਬਿਜ਼ਨਸਮੈਨ ਅਮਰਤਾਰੀ ਲੜਕੇ ਦਾ ਜੀ ਸਾਰਾ ਪਰਿਵਾਰ ਇਹਨਾਂ ਦਾ ਗੁਰਸਿੱਖ ਹੈ ਜੀ ਔਰ ਇਹਨਾਂ ਦੇ ਘਰ ਮਤਲਬ ਕਿ ਹੈਵਿੰਗ ਗੁਡਸ ਗੁਰੂ ਸਾਹਿਬ ਪ੍ਰਕਾਸ਼ ਇਨ ਆਰ ਹਾਊਸ ਇਹ ਲੜਕੇ ਵਾਲਿਆਂ ਨੇ ਕਿਹਾ ਜੀ ਕਿ ਇਹਨਾਂ ਦੇ ਘਰ ਪ੍ਰਕਾਸ਼ ਹੁੰਦਾ ਹੈ ਗੁਰੂ ਸਾਹਿਬ ਜੀ ਦਾ नाम सिंह कास्ट खतरी अरोड़ा है जी उन्नीस सौ जन्म का फुट छे हाइट है ग्रैजुएशन की और लड़के का बिजनेस है जी रियल इस्टेट का ठीक है जी पिता जी भी बिज़नेस करते थे माता जी होमेकर एक सिस्टर है जो मैरिड है एरिया इन्हों का पानीपत है ठीक है जी लड़की चाहिए गुरसिख हो अमृतधारी हो नहीं है तो वैष्णो हो ठीक है जी ਔਰ ਘਰੇਲੂ ਲੜਕੀ ਚਾਹੀਦੀ ਹੈ ਨੋ ਡਿਮਾਂਡ ਪੀਲੀ ਪੱਟੀ ਵਿੱਚ ਪਰਿਵਾਰ ਵਾਲਿਆਂ ਦਾ ਨੰਬਰ ਹੈ ਜੀ ਤੁਸੀਂ ਡਾਇਰੈਕਟ ਰਿਸ਼ਤੇ ਦੀ ਗੱਲਬਾਤ ਕਰ ਸਕਦੇ ਹੋ ਜੀ ਇਹਨਾਂ ਦੇ ਨਾਲ ਮਾਈਕਰੋ ਜੀ ਰਿਸ਼ਤਾ ਹੈ ਜੀ ਸੈਮੀ ਸਰਕਾਰੀ ਨੌਕਰੀ ਕਰਦੇ ਲੜਕੇ ਤੇ ਲੜਕੇ ਦਾ ਜੀ ਨਾਮ ਐਸ ਜਨਮ 1984 ਕਾਸਟ ਪ੍ਰਜਾਪਤ ਕੋ ਮੇ ਆ ਰਿਹਾ 5 ਫੁੱਟ 3 ਹਾਈਟ ਹੈ ਜੀ ਹਿੰਦੂ ਪਰਿਵਾਰ ਤੋਂ ਬਿਲੋਂਗ ਕਰਦੇ ਹੈ ਸਟਡੀ ਨਰੀ ਐਮਏ ਬੀਐਡ ਸੀ ਟੈਟ ਕਲੀਅਰ ਹੈ ਜੀ ਪੀ ਟੈਟ ਵੀ ਕਲੀਅਰ ਹੈ ਪਲੱਸ ਇਹਨਾਂ ਨੇ ਪੀਜੀਡੀਸੀ ਇਹ ਕੀਤੀ ਹੋਈ ਹੈ ਸ਼ੋਰ ਟਾਈਮ ਡਿਵੋਰਸ ਹੈ ਪਰ ਕੋਈ ਬੇਬੀ ਨਹੀਂ ਹੈਗਾ ਇਹਨਾਂ ਦਾ ਤੇ ਇਹਨਾਂ ਭਰਾ ਨੇ ਜੋ ਮੈਰਿਡ ਨੇ ਉਹ ਸੈਪਰੇਟ ਰਹਿ ਰਹੇ ਨੇ ਦੋ ਪੈਨਾ ਨੇ ਉਹ ਵੀ ਮੈਰਿਡ ਨੇ ਮਾਤਾ ਜੀ ਜਿਹੜੇ ਹੋਮ ਮੇਕਰ ਪਿਤਾ ਜੀ ਨਹੀਂ ਹਨ ਮਲੇਰ ਕੋਟਲਾ ਦੇ ਰਹਿਣ ਵਾਲੇ ਹੈ ਲੜਕੀ ਚਾਹੀਦੀ ਹੈ ਜੋ ਕੁਆਲੀਫਾਈਡ ਹੋਵੇ ਨੋ ਕਾਸਟ ਇਸ਼ੂ ਇਹਨਾਂ ਜਰੂਰ ਸੰਪਰਕ ਕਰਨਾ ਜੀ ਪੀਲੀ ਪੱਟੀ ਵਿੱਚ ਪਰਿਵਾਰ ਵਾਲਿਆਂ ਦਾ ਨੰਬਰ ਹੈ ਜੀ ਤੁਸੀਂ ਡਾਇਰੈਕਟਰੀ ਸ਼ਰੀ ਗੱਲਬਾਤ ਕਰ ਸਕਦੇ ਹੋ ਜੀ वाहगुरु जी रिश्ता है जी लड़के देल टोटल पंद्रह किले जमीन है जी जाट सिख फैमिली है जी और नाम सिंह उन्नीस सौ छियानवे का जन्म जाट सिख परिवार है जी गौत है जी दही ਸਟ੍ਰੈਟੇਜੀ ਜਿਹੜੀ 10ਵੇਂ ਪਾਸ ਹੈ ਜੀ ਪੰਜ ਕਿਲੇ ਜ਼ਮੀਨ ਹੈ ਲੜਕੇ ਦੇ ਕੋਲ ਔਰ ਇਹਨਾਂ ਦਾ ਐਗਰੀਕਲਚਰ ਖੇਤੀਬਾੜੀ ਦਾ ਕੰਮ ਹੈ ਤੇ ਦੋ ਭਰਾ ਨੇ ਜੋ ਮੈਰਿਡ ਨੇ ਇੱਕ ਭੈਣ ਹੈ ਉਹ ਵੀ ਮੈਰਿਡ ਹੈ ਠੀਕ ਹੈ ਏਰੀਆ ਜੀ ਇਹਨਾਂ ਦਾ ਜ਼ਿਲ੍ਹਾ सिरसा ਹਰਿਆਣਾ ਪ੍ਰੀਫਰੈਂਸ ਕਰਦੇ ਜੀ ਲੜਕੀ ਵਧੀਆ ਸੁਭਾਦੀ ਹੋਵੇ ਕੋਈ ਡਿਮਾਂਡ ਨਹੀਂ ਹੈ ਜੀ ਇਹਨਾਂ ਦੀ ਪੀਲੀ ਪੱਟੀ ਵਿੱਚ ਪਰਿਵਾਰ ਵਾਲਿਆਂ ਦਾ ਨੰਬਰ ਹੈ ਜੀ ਤੁਸੀਂ ਡਾਇਰੈਕਟ ਰਿਸ਼ਤੇ ਦੀ ਗੱਲਬਾਤ ਕਰ ਸਕਦੇ ਜੀ ਇਹਨਾਂ ਨਾਲ ਵਾਈਗਰੂ ਜੀ ਦਾ ਰਿਸ਼ਤਾ ਹੈ ਜੀ 골ਡ ਸ਼ਾਪ ਮਤਲਬ ਵੈਲ ਸੈਟਲਡ ਲੜਕੇ ਦਾ 골ਡ ਸ਼ਾਪ ਦੀ ਆਪਣੀ ਦੁਕਾਨ ਹੈ ਜੀ ਇਹਨਾਂ ਦੀ ਨਾਮ ਹਾਈਡਰਕ ਹੈਗਾ ਜੀ ਲੁਥਰਾ ਕਾਸਟ ਹੈ ਸੁਨਿਆਰੇ ਨੇ 1993 ਦਾ ਜਨਮ 14 ਹਾਈਟ ਸਟਡੀ ਨੇ 10ਵੀਂ ਪਾਸ ਹੈ ਜੀ ਬੱਚਾ ਔਰ ਬਿਜ਼ਨਸ ਹੈ ਜੀ ਨਰ ਆਪਣਾ ਜੁਐਲਰੀ ਦੀ ਦੁਕਾਨ ਹੈ ਸ਼ਾਰਟ ਟਾਈਮ ਡਿਵੋਰਸ ਹੈ ਆਪੇ ਲੜਕੀ ਮਤਲਬ ਅਫੇਅਰ ਸੀ ਕਿਸੇ ਦੇ ਨਾਲ ਠੀਕ ਹੈ ਜੀ ਸੋ ਮਾਤਾ ਜੀ ਪਰਿਵਾਰ ਦੇ ਵਿੱਚ ਮਾਤਾ ਜੀ ਪਿਤਾ ਜੀ ਰਾ ਤੇ ਭੈਣ ਦੋਵੇਂ ਮੈਰਿਡ ਹੈ ਜੀ ਇੱਕ ਭੈਣ ਅਮਰੀਕਾ ਹੈ ਇੱਕ ਲੋਕਲ ਮੈਰਿਡ ਹੈ ਏਰੀਆ ਜੀ ਜਲੰਧਰ ਲੜਕੀ ਚਾਹੀਦੀ ਜੋ ਕਰੇਲੀ ਹੋਵੇ ਸੋਨੀ ਹੋਵੇ ਚੰਗੇ ਸੁਭਾਦੀ ਹੋਵੇ ਔਰ ਇਹਨਾਂ ਨੂੰ ਕੋਈ ਡਿਮਾਂਡ ਨਹੀਂ ਹੈ ਜੇ ਪੀਲੀ ਪੱਟੀ ਉੱਛ ਪਰਿਵਾਰ ਵਾਲਿਆਂ ਦਾ ਨੰਬਰ ਹੈ ਜੀ ਤੁਸੀਂ ਡਾਇਰੈਕਟ ਰਿਸ਼ਤੇ ਦੀ ਗੱਲਬਾਤ ਕਰ ਸਕਦੇ ਹੋ ਜੀ ਨਾ ਰਹਿਣਾ ਵਾਈ ਗੁਰੂ ਜੀ ਰਿਸ਼ਤਾ ਹੈ ਜੀ ਲੜਕੀ ਦਾ ਨਾਮ ਕੋਰ ਉਮਰ 24 ਸਾਲ 5 ਫੁੱਟ 3 ਹਾਈਟ ਹੈ ਸਟੱਡੀ ਪਲੱਸ 2 ਪਾਸ ਹੈ ਜੀ ਬਿਊਟੀ ਪਾਰਲਰ ਦਾ ਕੋਰਸ ਕੀਤਾ ਹੋਇਆ ਹੈ ਪਲੱਸ ਇਹਨਾਂ ਨੇਲ ਆਰਟਸ ਦਾ ਵੀ ਕੋਰਸ ਕੀਤਾ ਹੋਇਆ ਹੈ ਪਰਿਵਾਰ ਦੇ ਵਿੱਚ ਮਾਤਾ ਜੀ ਪਿਤਾ ਜੀ ਇੱਕ ਭੈਣ ਸੋਰੀ ਇੱਕ ਭਰਾ ਤੇ ਦੋ ਭੈਣਾਂ ਠੀਕ ਹੈ ਏਰੀਆ ਜੀ ਮਲੇਰ ਕੋਟਲਾ ਇਹਨਾਂ ਨੂੰ ਕੋਈ ਗਾਸਟਰੀ ਇਸ਼ੂ ਨਹੀਂ ਹੈਗਾ ਜੀ ਲੜਕੀ ਵਾਲੇ ਰਮਦਾਸੀਆ ਸਿੱਖ ਫੈਮਿਲੀ ਤੋਂ ਬਿਲੋਂਗ ਕਰਦੇ ਹੈ ਜੀ ਔਰ ਤੁਸੀਂ ਇਹਨਾਂ ਨੂੰ ਜਰੂਰ ਸੰਪਰਕ ਕਰਨਾ ਪੀਲੀ ਪੱਟੀ ਵਿੱਚ ਪਰਿਵਾਰ ਵਾਲਿਆਂ ਦਾ ਨੰਬਰ ਹੈ ਜੀ ਤੁਸੀਂ ਡਾਇਰੈਕਟ ਰਿਸ਼ਤੇ ਦੀ ਗੱਲਬਾਤ ਕਰ ਸਕਦੇ ਜੀ ਨਾਲ